ਅਹ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਸਾਹਿਤ ਸਭਾ ਬਹਿਰਾਮਪੁਰ ਬੇਟ ਦੇ ਵਿਹੜੇ ਸਰਦਾਰ Raghvir Singh ਜੀ ਵੱਲੋਂ ਲਿਖੀ ਕਿਤਾਬ ਰੁਤਬਾ ਦਾ ਲੋਕ ਅਰਪਣ ਕਰ ਰਹੇ ਹਾਂ ਔਰ ਉਹਨਾਂ ਦੀ ਇਹ ਪਹਿਲੀ ਕਿਤਾਬ ਹੈ ਔਰ ਅੱਜ ਇਹ ਪਾਠਕਾਂ ਦੇ ਹੱਥਾਂ ਵਿੱਚ ਚਲੇ ਜਾਵੇਗੀ ਔਰ ਅਸੀਂ Raghvir Singh ਜੀ ਤੋਂ ਆਸ ਕਰਦੇ ਹਾਂ ਕਿ ਇਸ ਕਿਸਮ ਦੀਆਂ ਹੋਰ ਵੀ ਕਿਤਾਬਾਂ ਆਉਣ ਵਾਲੇ ਸਮੇਂ ਵਿੱਚ ਦੇਣਗੇ ਤੇ ਸਾਹਿਤ ਸਭਾ ਬਹਿਰਾਮਪੁਰ ਬੇਟ ਨਾਲ ਲਗਾਤਾਰ ਸੰਪਰਕ 'ਚ ਰਹਿਣਗੇ। ਸ਼ੁਕਰੀਆ।
ਸਾਡੀ ਸਭਾ ਨੂੰ ਨਵਾਜਣ ਵਾਲੇ, ਜਿਹੜੇ ਉਮਰ ਦੇ ਅੱਸੀ ਸਾਲ ਤੋਂ ਜ਼ਿਆਦਾ ਹੰਢਾ ਚੁੱਕੇ ਨੇ, ਅਹ ਸਰਦਾਰ ਗੁਰਦੀਪ ਸਿੰਘ ਵੜੈਚ, ਜਿਹੜੇ ਸਾਡੇ ਦਰਮਿਆਨ ਨੇ, ਸਰਦਾਰ ਸੁੱਚਾ ਸਿੰਘ ਅਧਰੇੜਾ ਤੇ ਡਾਕਟਰ ਦੌਲਤ ਰਾਮ ਹੁਣੀ ਬੈਠੇ ਆ।
ਨਾ ਗਵਾਈਏ ਤੇ ਆਪਾਂ ਗੱਲ ਕਰੀਏ ਕਵੀ Raghvir Singh ਦੀ ਕਾਵਿ ਪੁਸਤਕ ਰੁਤਬਾ ਬਾਰੇ। ਇਸ ਕਾਵਿ ਪੁਸਤਕ ਦੇ ਵਿੱਚ ਤਿਰਾਸੀ ਕਵਿਤਾਵਾਂ ਦਾ ਸੰਗ੍ਰਹਿ ਹੈ। ਆਪਾਂ ਜਦੋਂ ਵੀ ਕਿਸੇ ਕਵੀ ਦੀ ਮਤਲਬ ਪੁਸਤਕ ਬਾਰੇ ਗੱਲਬਾਤ ਕਰਨੀ ਹੁੰਦੀ ਹੈ ਤਾਂ ਉਹਦੇ ਵਿੱਚ ਕਿਸੇ ਵੀ ਰਚਨਾ ਬਾਰੇ ਆਪਾਂ ਦੋ ਚੀਜ਼ਾਂ ਦੇਖਦੇ ਹੁੰਦੇ ਹਾਂ। ਪਹਿਲਾਂ ਵੀ ਉਹਦੇ ਪੁਸਤਕ ਦੇ ਵਿੱਚ ਕੀ ਲਿਖਿਆ ਗਿਆ, ਦੂਜਾ ਤੇ ਉਹਦੇ ਵਿੱਚ ਕੀ ਪਾਇਆ ਗਿਆ, ਕਿਵੇਂ ਲਿਖਿਆ ਗਿਆ, ਕੀ ਲਿਖਿਆ ਗਿਆ। ਇਸ ਪੁਸਤਕ ਦਾ ਵਿਸ਼ਾ ਹੋ ਗਿਆ, ਟੌਪਿਕ ਹੋ ਗਿਆ, ਹਨਾ, ਥੀਮ ਹੋ ਗਿਆ, ਸਬਜੈਕਟ ਹੋ ਗਿਆ, ਤੇ ਕਿਵੇਂ ਲਿਖਿਆ ਇਹਦੀ ਉਹਨੂੰ ਮਤਲਬ ਲੇਖਕ ਨੇ ਅਹ ਇਹਦੇ ਵਿੱਚ ਜਿਹੜੀਆਂ ਲਿਖਤਾਂ ਆਪਣੀਆਂ ਪਰੋਈਆਂ ਹੈ, ਉਹਨੂੰ ਕਿਸ ਤਰ੍ਹਾਂ ਚੋਪੜ ਕੇ, ਕਿਸ ਤਰ੍ਹਾਂ ਸ਼ਿੰਗਾਰ ਕੇ, ਕਿਸ ਤਰ੍ਹਾਂ ਮਤਲਬ ਸਾ- ਅਹ ਸਵਾਰ ਕੇ ਇਸ ਕਿਤਾਬ ਦੇ ਵਿੱਚ ਅਹ ਅੰਕਿਤ ਕੀਤਾ। ਤੇ ਅੱਜ ਅਹ ਸਾਹਿਤਿਕ ਜਗਤ ਵਿੱਚ ਜਦੋਂ ਆਪਾਂ ਕਵੀ ਨਵੇਂ ਕਵੀ Raghvir Singh ਦੀ ਗੱਲ ਕਰਦੇ ਹਾਂ ਤਾਂ ਕਵੀ ਰਘ- Raghvir Singh ਦਾ ਰੁਤਬਾ ਉਦੋਂ ਇੱਕ ਸਾਡੇ ਲਈ ਬਹੁਤ ਅਹਿਮ ਹੋ ਜਾਂਦਾ। ਇਸ ਪੁਸਤਕ ਦੇ ਆਰੰਭਿਕ ਜਿਹੜੇ ਸਮਰਪਣ ਆ ਸ਼ਬਦ, ਸਮਰਪਣ ਸ਼ਬਦ ਵੀ ਇਸਨੂੰ ਸੋਹਣਾ ਹਲੂਣਾ ਦਿੰਦੇ ਆ। ਜਦੋਂ ਇਹਦਾ ਸਮਰਪਣ ਪੜ੍ਹਦੇ ਆ ਤੇ ਇਹ ਮੈਨੂੰ ਸਮਰਪਣ ਬੜਾ ਪਿਆਰਾ ਲੱਗਿਆ ਤੇ ਸ਼ਬਦਾਵਲੀ ਬੜੀ ਮਤਲਬ ਖੂਬਸੂਰਤ ਲੱਗੀ। ਕਰਨਾ ਚਾਹੀਦਾ ਹੈ। ਕਵੀ ਅਨੁਸਾਰ ਕੁਦਰਤ ਦੇ ਸਾਰੇ ਮਸਲਿਆਂ ਦਾ ਹੱਲ ਤਾਂ ਕਰ ਸਕਦੀਆਂ, ਪਰ ਮਨੁੱਖ ਦੇ ਅੰਦਰ ਦੇ ਪੈਦਾ ਹੋਏ ਦਵੰਦ ਨੂੰ ਕਹਿੰਦਾ ਖਤਮ ਨਹੀਂ ਕਰ ਸਕਦੀਆਂ। ਵਫਾ ਦਾ ਬੂਹਾ ਖੜਕਾਉਣਾ ਪੈਂਦਾ ਹੈ, ਲੋਕ ਅਦਾਲਤਾਂ 'ਚ ਹੱਲ ਨਾ ਹੁੰਦੇ ਦਿਲਦੇ ਨੇ। ਛੱਡ ਰਹਿਣ ਦੇ ਜੇ ਜੰਗਲਾਂ ਦਾ ਫੇਰਾ ਨਹੀਂ ਬਣਿਆ, ਇਹ ਵੀ ਚੰਗੇ ਨੇ ਲੋਕੀ। ਵਾਤਾਵਰਣ ਵਿੱਚ ਜਿਊਣ ਦਾ ਜੇ ਤੁਹਾਡਾ ਸਬੱਬ ਨਹੀਂ ਬਣਦਾ ਨਾ, ਤਾਂ ਫਿਰ ਕਦੇ ਵੀ ਗਮਲਿਆਂ ਦੇ ਫੁੱਲਾਂ ਵਰਗੀ ਜ਼ਿੰਦਗੀ, ਸੀਮਤ ਜ਼ਿੰਦਗੀ ਜਿਉਣ ਦਾ ਵੀ ਕੋਈ ਹਰਜ ਨਹੀਂ ਹੁੰਦਾ ਹੈਗਾ। ਐਸੇ ਤਰ੍ਹਾਂ ਅਗਲੀ ਕਵਿਤਾ ਹੈ ਹਰਕਤ। ਹਰਕਤ ਕਵਿਤਾ ਦੇ ਵਿੱਚ ਕਵੀ ਨੂੰ ਸੂਰਜ ਦੀ ਤਪਸ਼ ਅਤੇ ਚੰਦਰਮਾ ਦੀ ਠੰਡਕ ਰੂਪੀ ਜੰਗਲਾਂ ਦੀ ਘਣਤਾ ਅਤੇ ਵਹਿੰਦੇ ਪਾਣੀ ਦੇ ਬਿੰਬਾਂ ਰਾਹੀਂ ਆਪਣੀ ਮੁਹੱਬਤ ਦੀ ਗੂੜਤਾ ਨਾਲ ਚਿਹਰੇ ਤੇ ਆਏ ਨਿਖਾਰ ਦੀ ਗੱਲ ਹੁੰਦੀ। ਸ਼ੁਕਰਾਨਾ ਕਵਿਤਾ ਵਿੱਚ ਕਵੀ ਆਪਣੇ ਪ੍ਰੀਤਮ ਦੇ ਮਿਲਾਪ ਦੇ ਪਲਾਂ ਨੂੰ ਯਾਦ ਕਰਦਿਆਂ ਮੌਸਮਾਂ, ਵਿਛੋੜੇ ਰੂਪੀ ਧੁੱਪਾਂ, ਹਵਾਵਾਂ ਤੋਂ ਇਲਾਵਾ ਹਰ ਸ਼ੈ, ਹਰ ਪਲ, ਹਰ ਖਿਆਲ, ਕੁਦਰਤ ਦੇ ਹਰ
ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਬਾਰੇ। ਜਿਹੜੀ ਇਹਦੇ ਵਿੱਚ ਕਵਿਤਾ ਹੈ, ਤਿਰਾਸੀ ਕਵਿਤਾਵਾਂ ਦੀ ਇਹ ਕਿਤਾਬ ਹੈ, ਪਹਿਲਾਂ ਹੀ ਗੱਲ ਹੋ ਚੁੱਕੀ ਹੈ। ਅਸੀਂ ਅਗਰ ਗੱਲ ਕਰੀਏ ਇਸ ਸ਼ੈਲੀ ਬਾਰੇ, ਇਸ ਕਿਤਾਬ ਦੀ ਸ਼ੈਲੀ ਬਾਰੇ, ਕਿਤਾਬ ਦੀਆਂ ਕਵਿਤਾਵਾਂ ਸੋਹਣੀਆਂ ਨੇ, ਅਧਿਆਤਮਿਕ ਪੱਖ ਤੋਂ ਸੋਹਣੀਆਂ ਨੇ, ਧਾਰਮਿਕ ਪੱਖ ਦੀ ਕਾਫੀ ਵਧੀਆ ਗੱਲ ਕੀਤੀ ਹੋਈ ਹੈ। ਆਪਣੇ ਵਲਵਲੇ ਇਹਨਾਂ ਨੇ ਸ਼ੇਅਰ ਕੀਤੇ ਹੋਏ ਇਸ ਕਿਤਾਬ ਦੇ। ਇਹਨਾਂ ਨੇ ਇਸ ਕਵੀ ਨੇ ਆਪਣੀ ਜ਼ਿੰਦਗੀ ਦੀ ਕਹਾਣੀ ਬਿਆਨ ਦੀਆਂ ਹੋਈਆਂ ਕਵਿਤਾਵਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਲਿਖੀਆਂ। ਇਹਨਾਂ ਦੀ ਆਪਣੀ ਜ਼ਿੰਦਗੀ ਦੇ ਤਜਰਬੇ ਨੇ, ਜੋ ਇਹਨਾਂ ਨੇ ਜ਼ਿੰਦਗੀ 'ਚ ਵੇਖਿਆ, ਮਹਿਸੂਸ ਕੀਤਾ, ਜੋ ਹੰਢਾਇਆ, ਉਸਨੂੰ ਇਸ ਕਿਤਾਬ ਦੇ ਵਿੱਚ ਇਹਨਾਂ ਨੇ ਦਰਜ ਕੀਤਾ। ਜਿਵੇਂ ਅਹ ਸਫਾ ਨੰਬਰ ਚੌਦਾਂ ਦੇ ਇਹਨਾਂ ਦੀ ਇੱਕ ਕਵਿਤਾ ਹੈ, ਸਫਾ ਨੰਬਰ ਚੌਦਾਂ ਤੇ ਮੈਂ ਗੱਲ ਕਰ ਰਹੀ ਹਾਂ, ਕਵਿਤਾ ਹਰਕਤ ਕਵਿਤਾ ਹੈ, ਉਸਦੀਆਂ ਇੱਕ ਦੋ ਪੰਕਤੀਆਂ ਮੈਂ ਅਹ ਸਾਂਝੀਆਂ ਕਰਾਂਗੀ। ਕਹਿੰਦੇ, ਕਿਸੇ ਦੀ ਕਿੰਨੀ, ਕਿਸੇ ਦੀ ਕਿੰਨੀ, ਸਭ ਨੂੰ ਮਿਲੀ ਹਿਸਾਬ ਨਾਲ ਏ। ਕਿਸੇ ਦੀ ਕਿੰਨੀ, ਕਿਸੇ ਦੀ ਕਿੰਨੀ, ਸਭ ਨੂੰ ਮਿਲੀ ਹਿਸਾਬ ਨਾਲ ਏ, ਜਦ ਤੱਕ ਸੋਝੀ ਆਵੇ ਮਹਿਰਮ, ਵਕਤ ਜਿਸਮ ਗੁਜ਼ਰ ਜਾਂਦਾ ਹੈ। ਦੇਖੋ, ਜ਼ਿੰਦਗੀ ਦੇ ਤਜਰਬੇ ਹੈ। ਇਸ ਪੁਸਤਕ 'ਚ ਇਹਨਾਂ ਨੇ ਆਪਣੀ ਤਜਰਬਿਆਂ ਨੂੰ ਲਿਆ ਹੈ, ਜ਼ਿੰਦਗੀ ਨੂੰ ਬਿਆਨ ਕੀਤਾ ਹੈ ਕਿ ਜਦੋਂ ਤੱਕ ਵਾਕਈ ਸੱਚਾਈ ਹੈ, ਇਹ ਦੁਨਿਆਵੀ ਸੱਚ ਹੈ ਕਿ ਜਦੋਂ ਤੱਕ ਸਾਨੂੰ ਸਮਝ ਆਉਣਾ ਸ਼ੁਰੂ ਹੁੰਦਾ ਹੈ, ਆਪਾਂ ਆਪਣੇ ਤਜਰਬਿਆਂ ਨੂੰ ਸਿੱਖ ਚੁੱਕੇ ਹੁੰਦੇ ਆ। ਜਦੋਂ ਜਿਉਂ ਜਿਉਂ ਜ਼ਿੰਦਗੀ ਹੰਢਾ ਰਹੇ ਆ ਆਪਾਂ ਆਪਾਂ ਸਿੱਖਦੇ ਜਾਂਦੇ ਆ। ਪਹਿਲਾਂ ਆਪਾਂ ਕਿਸੇ ਜਦੋਂ ਆਪਾਂ ਵੀਹ ਸਾਲ ਦੀ ਉਮਰ ਚ, ਬਚਪਨ ਚ ਅਸੀਂ ਕਿਸੇ ਹੋਰ ਨਜ਼ਰੀਏ ਨਾਲ ਦੇਖਦੇ ਹਾਂ, ਜਦੋਂ ਜ਼ਿੰਦਗੀ ਵੀਹ ਬਾਈ ਸਾਲ ਦੀ ਹੁੰਦੀ, ਅਸੀਂ ਹੋਰ ਨਜ਼ਰੀਏ ਨਾਲ ਦੇਖਣਾ ਸ਼ੁਰੂ ਕਰਦੇ ਹਾਂ।
ਮੈਂ ਸ਼ੁਰੂ ਤੋਂ ਹੀ ਇਸ ਧਾਰਨਾ ਦਾ ਹਮਾਇਤੀ ਰਿਹਾ, ਵਾਰ-ਵਾਰ ਕਹਿੰਦਾ ਵੀ ਰਿਹਾ, ਹੋਰ ਵੀ ਬਹੁਤ, ਮੈਂ ਇਕੱਲਾ ਕੀ ਕਹਿੰਦੇ ਨੇ, ਹੋਰ ਵੀ ਬਹੁਤ ਕਹਿੰਦੇ ਆ ਕਿ ਜਿਹੜੀ ਗੋਸ਼ਟੀ ਆ ਜਾਂ ਜਿਹੜੀ ਕਿਤਾਬ ਤੇ ਗੱਲਬਾਤ ਆ, ਉਹ ਕਿਤਾਬ ਛਪਣ ਤੋਂ ਬਾਅਦ ਨਹੀਂ ਹੋਣੀ ਚਾਹੀਦੀ, ਕਿਤਾਬ ਛਪਣ ਤੋਂ ਪਹਿਲਾਂ ਹੋਣੀ ਚਾਹੀਦੀ। ਬਹੁਤ ਵਾਰ ਇਹ ਮੰਚਾਂ ਤੇ ਗੱਲ ਆ ਜਿਹੜੀ ਉੱਠੀ ਆ ਕਿ ਹੁਣ ਤਾਂ ਕਿਤਾਬ ਛਪ ਚੁੱਕੀ ਆ, ਛਪ ਲਈ, ਅਸੀਂ ਦੱਸ ਦੋਗੇ, ਬਾਕੀ ਬੁਲਾਰੇ ਦੱਸ ਦੇਣਗੇ ਵੀ ਇਹ ਘਾਟ ਵਾਧ ਆ, ਇਹ ਚੰਗੀ ਆ, ਇਹ ਮਾੜੀ ਆ, ਇਹਨੂੰ ਇਸ ਤਰ੍ਹਾਂ ਕਰਿਆ ਜਾ ਸਕਦਾ ਹੈ। ਪਰ ਜਦੋਂ ਕਿਤਾਬ ਛਪਣੀ ਹੁੰਦੀ ਆ ਤੇ ਖਰੜੇ ਤੇ ਗੋਸ਼ਟੀ ਹੋਵੇ ਤਾਂ ਉਹ ਮਹੱਤਵਪੂਰਨ ਹੋਊਗੀ, ਤਾਂ ਉਹ ਲਾਭਕਾਰੀ ਹੋਊਗੀ, ਤਾਂ ਉਹਦਾ ਕੁਛ ਹੱਲ ਹੋ ਸਕਦਾ ਕਿ ਹਾਂ ਜੀ ਇਹ ਚੀਜ਼ ਇਸ ਤਰ੍ਹਾਂ ਰੜਕਦੀ ਆ, ਮੈਂ ਇਹਨੂੰ ਇਸ ਤਰ੍ਹਾਂ ਸੋਧ ਲਵਾਂ, ਮੈਂ ਇਹਨੂੰ ਠੀਕ ਕਰ ਲਵਾਂ। ਪਹਿਲੀ ਗੱਲ ਇਹ ਆ ਕਿ ਇਹਦੀ ਗੋਸ਼ਟੀ ਆ ਉਹ ਖਰੜੇ ਦੇ ਹੋਣੀ ਚਾਹੀਦੀ। ਦੂਜੀ ਇਹ ਵੀ ਆ ਕਿ ਭਾਈ ਜਿੱਦਣ ਕਿਤਾਬ ਰਿਲੀਜ਼ ਹੋਣੀ ਹੁੰਦੀ ਆ ਉਦਣ ਆਮ ਤੌਰ ਤੇ ਗੋਸ਼ਟੀ ਨਹੀਂ ਹੁੰਦੀ ਹੁੰਦੀ। ਕਿਤਾਬ ਵੀ ਇੱਕ ਬੱਚੇ ਵਾਂਗ ਹੀ ਜਨਮ ਲੈਂਦੀ ਹੈ, ਜਿਵੇਂ ਕਿਤਾਬ ਦਾ ਜਨਮ ਹੁੰਦਾ। ਉਹ ਵੀ ਜਿਹੜਾ ਲੇਖਕ ਆ, ਉਹ ਕਿਤਾਬ ਬਹੁਤ ਪਿਆਰੀ ਹੁੰਦੀ ਆ। ਫਿਰ ਉਹ ਇੰਨੀ ਵਧੀਆ ਦਿੱਖ ਸਾਨੂੰ ਕਿਤਾਬ ਪੰਜਾਬੀ ਦੀ ਜਿਹੜੀਆਂ ਕਿਤਾਬਾਂ ਛਪਦੀਆਂ, ਬਹੁਤ ਖੂਬਸੂਰਤ ਛਪਦੀਆਂ, ਇਹ ਦਿੱਖ ਬਹੁਤ ਸੋਹਣੀ ਹੁੰਦੀ ਆ। ਇਹ ਮੇਰੀ ਆਮ ਧਾਰਨਾ ਵੀ ਗੋਸ਼ਟੀ ਨਹੀਂ ਹੋਣੀ ਚਾਹੀਦੀ।
ਹੁਣ ਉਹਨਾਂ ਨੇ ਹਕੀਕੀ ਦੀ ਗੱਲ ਕੀਤੀ ਹੈ। ਸਾਰੀਆਂ ਟੋਟਲੀ ਕਵਿਤਾਵਾਂ ਦੇ ਵਿੱਚ ਇੱਕ ਰੰਗਤ ਹੈ, ਧਾਰਮਿਕ ਰੰਗਤ ਹੈ, ਤੇ ਜਦੋਂ ਕਿਸੇ ਵੀ ਚੀਜ਼ ਨੂੰ ਮੰਨਣ ਦੀ, ਧਾਰਮਿਕ ਅਕੀਦੇ ਦੀ ਜਾਂ ਕੋਈ ਵੀ ਗੱਲ ਆਉਂਦੀ ਹੈ, ਅਸੀਂ ਉੱਥੇ ਗੱਲ ਕਰਨ ਤੋਂ ਪਹਿਲਾਂ ਸਾਹਿਤ ਦੀਆਂ ਸਾਰੀਆਂ ਵਿਧਾਵਾਂ ਨੂੰ ਸਾਈਡ ਤੇ ਰੱਖਦੇ, ਪਹਿਲਾਂ ਉਹਦੀ ਭਾਵਨਾ ਨੂੰ ਦੇਖਦੇ ਹਾਂ ਵੀ ਉਹਨਾਂ ਨੇ ਕਿਹਾ ਕੀ। ਜਦੋਂ ਅਸੀਂ ਸਾਹਿਤ ਨੂੰ ਉਹਦੇ ਵਿੱਚ ਘੁਸਪੈਠ ਕਰਵਾ ਦਿੰਦੇ ਹਾਂ ਵੀ ਸਾਡੀਆਂ ਆਹ ਵਿਧਾਵਾਂ ਨੇ, ਏਦਾਂ ਨੇ, ਤਾਂ ਮਿਲਗੋਭਾ ਜਿਹਾ ਹੋ ਜਾਂਦਾ। ਗੱਲ ਹੈ ਕਿ ਉਹਨਾਂ ਦਾ ਇੱਕ ਵਲਵਲਾ, ਜਿਹਨੂੰ ਸ਼ਾਇਰ ਨੇ, ਕਵੀ ਨੇ ਸ਼ਬਦ ਦੇਣੇ ਹੁੰਦੇ ਆ, ਉਹ ਸ਼ਬਦ ਉਹ ਕਿਹੜੇ ਚੁਣਦਾ, ਨਿੱਘਰ ਨੇ, ਹਲਕੇ ਨੇ, ਤੇ ਉਹਨਾਂ ਨੂੰ ਇੱਕ ਤਰਤੀਬ ਕਿਹੜੀ ਦਿੰਦਾ ਹੈ, ਇਹ ਤੇ ਡਿਪੈਂਡ ਕਰਦਾ ਹੈ। ਪਹਿਲੀ ਪੁਸਤਕ ਹੈ, ਉਹਨਾਂ ਚੀਜ਼ਾਂ ਨੂੰ ਮਾਫ ਕੀਤਾ ਜਾ ਸਕਦਾ, ਸਿਰਫ ਗਲਤੀਆਂ ਨਹੀਂ ਕੱਢਣੀਆਂ, ਕਿਉਂਕਿ ਗਲਤੀ ਸਾਡੀ ਵੀ ਇੱਥੇ ਇਹ ਆ ਵੀ ਅਸੀਂ ਪੁਸਤਕ ਨੂੰ ਟੋਟਲੀ ਸਾਹਿਤਕ ਰੰਗਣ ਤੋਂ ਵਾਚ ਰਹੇ ਹਾਂ, ਜਦਕਿ ਉਹਨਾਂ ਦੀ ਪਲੇਠੀ ਪੁਸਤਕ ਹੈ, ਸਾਨੂੰ ਉਹਨਾਂ ਦੇ ਖਿਆਲਾਂ ਨੂੰ ਵਾਚਣਾ ਪੈਂਦਾ। ਇਹਦੇ ਵਿੱਚ ਆਇਆ ਮਹਿਰਮ, ਜਿੰਨੀਆਂ ਕਵਿਤਾਵਾਂ ਆਈਆਂ ਨੇ ਟੋਟਲੀ ਹਰ ਕਵਿਤਾ ਦੇ ਵਿੱਚ ਮਹਿਰਮ ਸ਼ਬਦ ਆਇਆ। ਮਹਿਰਮ ਕੌਣ ਹੁੰਦਾ? ਪੱਕਾ ਦੋਸਤ, ਯਾਰ, ਰਾਜ਼ਦਾਰ। ਤੇ ਉਹ ਕਿਹਨੂੰ ਕਹਿ ਰਹੇ ਆ? ਉਸ ਪਰਮਾਤਮਾ। ਤੇ ਜਦੋਂ ਅਸੀਂ ਕਿਸੇ ਦੀ ਬੰਦਗੀ ਰੂਪ ਦੇ ਵਿੱਚ ਆਉਂਦੇ ਆ ਨਾ, ਅਰਦਾਸ ਰੂਪ ਦੇ ਵਿੱਚ, ਤਾਂ ਉੱਥੇ ਅਸੀਂ ਬਹੁਤ ਸਾਰੀਆਂ ਵਿਧਾਵਾਂ ਨੂੰ ਸਾਈਡ ਰੱਖਦੇ ਹਾਂ, ਪਰ ਨਾਲ ਇਹ ਉਮੀਦ ਵੀ ਕਰਦੇ ਹਾਂ ਵੀ ਜਿਹੜੀ ਅਗਲੀ ਪੁਸਤਕ ਆਏਗੀ ਉਹ ਸਾਹਿਤਕ ਵਿਧਾ ਦੇ ਅਨੁਸਾਰ ਆਉਣੀ ਚਾਹੀਦੀ।
ਸੋ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੀ ਕਿਤਾਬ ਆਈ ਹੈ ਤੇ ਬਹੁਤ ਹੀ ਵਧੀਆ ਕਦਮ ਹੈ ਇੱਕ ਕਿਤਾਬ ਆਉਣਾ, ਤੇ ਤੁਹਾਡੀ ਕਿਤਾਬ ਆਉਣ ਦੇ ਨਾਲ ਜਿਵੇਂ ਦੱਲਾ ਜੀ ਨੇ ਕਿਹਾ ਕਿ ਪਿੰਡ ਦਾ ਮਕੋਤਾ ਦਾ ਮਾਣ ਵਧਿਆ, ਸਾਡੇ ਇਲਾਕੇ ਦਾ ਮਾਣ ਵਧਿਆ। ਤੇ ਦੂਜੀ ਗੱਲ ਜਿਹੜੀ ਬਾਕੀਆਂ ਵਾਂਗੂ ਮੈਂ ਵੀ ਕਹਾਂਗਾ ਕਿ ਤੁਸੀਂ ਇਸ ਸਾਹਿਤ ਸਭਾ ਦੇ ਨਾਲ ਜੁੜੋ ਅੱਗੇ ਤੋਂ, ਤਾਂ ਕਿ ਆਪਣੀ ਜਿਹੜੀ ਸੰਸਥਾ ਹੈ ਇਹ ਵਧੀਆ ਤਰੀਕੇ ਨਾਲ ਚੱਲ।
ਇੱਕ ਵਾਰ ਦਿਲ ਨਾਲ ਦਿਲ ਦੀ ਗੱਲ ਕਰਕੇ ਵੇਖ। ਚੱਲ ਇੱਕ ਵਾਰ ਦਿਲ ਨਾਲ ਦਿਲ ਦੀ ਗੱਲ ਕਰਕੇ ਵੇਖ, ਜੇ ਹੋ ਸਕੇ ਤਾਂ ਉਂਗਲ ਮੇਰੇ ਵੱਲ ਕਰਕੇ ਵੇਖ।
ਕਾਹਨੂੰ ਆਪਾਂ ਜਾਬਾਂ ਦਾ ਭੇੜ ਕਰਨਾ ਹੈ, ਕਾਹਨੂੰ ਆਪਾਂ ਜਾਬਾਂ ਦਾ ਭੇੜ ਕਰਨਾ ਹੈ, ਆਪਾਂ ਕਿਹੜਾ ਆਪ ਲਿਖੇ ਨੇ ਲੇਖ। ਐਵੇਂ ਨਾ ਤੂੰ ਆਖ ਆਮ ਜਿਹਾ ਸਾਨੂੰ, ਐਵੇਂ ਨਾ ਤੂੰ ਆਖ ਆਮ ਜਿਹਾ ਸਾਨੂੰ, ਹਰ ਆਮ ਦਾ ਹੁੰਦਾ ਇੱਕ ਵਿਸ਼ੇਸ਼। ਧਿਆਨ ਨਾਲ ਵੇਖ, ਧਿਆਨ ਨਾਲ ਵੇਖ, ਇਹ ਆਉਂਦੀ ਤੇਰੇ ਵੱਲ ਨੂੰ। ਧਿਆਨ ਨਾਲ ਵੇਖ, ਇਹ ਆਉਂਦੀ ਤੇਰੇ ਵੱਲ ਨੂੰ, ਇਹ ਜੋ ਬਿਰਹਣ ਹੈ ਮੱਥੇ ਵਾਲੀ ਰੇਖ, ਇਹ ਜੋ ਬਿਰਹਣ ਹੈ ਮੱਥੇ ਵਾਲੀ ਰੇਖ। ਇੱਥੇ ਰੁਤਬੇ ਲਈ ਪਤਾ ਨਹੀਂ ਕੀ ਕੀ ਕਰਦੇ ਲੋਕ, ਇੱਥੇ ਰੁਤਬੇ ਲਈ ਪਤਾ ਨਹੀਂ ਕੀ ਕੀ ਕਰਦੇ ਲੋਕ, ਅਸਾਂ ਤੇਰੇ ਲਈ ਮਹਿਰਮ ਰੁਤਬੇ 'ਚ ਵੀ ਗੱਡ ਦਿੱਤੀ ਮੇਖ। ਚੱਲ ਇੱਕ ਵਾਰ ਦਿਲ ਨਾਲ ਦਿਲ ਦੀ ਗੱਲ ਕਰਕੇ ਵੇਖ, ਫਿਰ ਹੋ ਸਕੇ ਤਾਂ ਉਂਗਲ ਮੇਰੇ ਵੱਲ ਕਰਕੇ ਵੇਖ। ਧੰਨਵਾਦ।
ਜਦੋਂ ਪੇਪਰ ਪੜ੍ਹਿਆ ਗਿਆ, ਪੇਪਰ ਤੋਂ ਪਹਿਲਾਂ ਰਸੂਲਪੁਰੀ ਜੀ ਨੇ ਸਭਾ ਬਾਰੇ ਜਾਣਕਾਰੀ ਦਿੱਤੀ, ਇਸ ਐਡੇ ਵਧੀਆ ਹਾਲ ਹਾਲ ਬਾਰੇ, ਲਾਇਬ੍ਰੇਰੀ ਬਾਰੇ, ਕਿਵੇਂ ਕਿਵੇਂ ਇਹਨਾਂ ਨੂੰ ਮੁਸ਼ਕਲਾਂ ਆਈਆਂ ਜਾਂ ਕਿਵੇਂ ਕਿਵੇਂ ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਹੱਲ ਕੀਤਾ, ਸਾਰੀ ਗੱਲ ਸਾਡੇ ਨਾਲ ਆਪਣੇ ਨਾਲ ਉਹਨਾਂ ਨੇ ਸਾਂਝੀ ਕੀਤੀ, ਆਪਣਾ ਤਜਰਬਾ ਸਾਂਝਾ। ਉਸ ਤੋਂ ਬਾਅਦ ਜਦੋਂ ਪੇਪਰ ਪੜ੍ਹਿਆ ਗਿਆ ਤਾਂ ਪਤਾ ਲੱਗਦਾ ਸੀਗਾ ਵੀ ਅਹ, ਰਾਜ ਰਾਜਵੀਰ ਚੌਂਤਾ ਨੇ ਅਹ ਕਿਤਾਬ ਨੂੰ ਚੰਗੀ ਤਰ੍ਹਾਂ ਪੜ੍ਹਿਆ।